NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਅੱਜ ਪੰਜਾਬ ਦੇ ਕੋਨੇ ਕੋਨੇ ਤੋਂ ਜਿਹੜੇ ਕਬੂਤਰਬਾਜ਼ ਆ, ਜ਼ਿਲ੍ਹਾ ਫਰੀਦਕੋਟ ਦੇ ਪਿੰਡ ਦੀਪ ਸਿੰਘ ਵਾਲੇ ਆਏ ਹੋਏ ਆ। ਅੱਜ ਕਬੂਤਰਾਂ ਦੀ ਬਾਜੀ ਪਿੰਡ ਦੀਪ ਸਿੰਘ ਵਾਲੇ ਛੱਡੀ ਜਾ ਰਹੀ ਆ। ਇਨਾਮ ਦੇ ਵਿੱਚ ਅੱਜ ਜਿੱਤਣ ਵਾਲੇ ਕਬੂਤਰਬਾਜ਼ਾਂ ਦੇ ਮਾਲਕਾਂ ਨੂੰ ਮੋਟਰਸਾਈਕਲ ਆ ਜਿਹੜੇ ਇਨਾਮ ਦੇ ਵਿੱਚ ਦਿੱਤੇ ਜਾ ਰਹੇ ਆ। ਅੱਜ ਪਿੰਡ ਦੀਪ ਸਿੰਘ ਵਾਲਾ ਦੇ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਹੋਇਆ। ਵੱਡੀ ਗਿਣਤੀ ਦੇ ਵਿੱਚ ਅੱਜ ਕਬੂਤਰਬਾਜ਼ ਜਿਹੜੇ ਪਿੰਡ ਦੀਪ ਸਿੰਘ ਵਾਲਾ ਪੁੱਜੇ ਹੋਏ ਆ। ਗੱਲਬਾਤ ਕਰਦੇ ਆ, ਜਾਣਕਾਰੀ ਦਿੰਦੇ ਆ, ਕਬੂਤਰਬਾਜ਼ਾਂ ਨੇ ਕੀ ਕਿਹਾ, ਤੁਸੀਂ ਵੀ ਦੇਖੋ। ਪਿੰਡ ਦੀਪ ਸਿੰਘ ਵਾਲਾ ਤੋਂ ਪਵਨਦੀਪ ਪਮਾ ਦੀ ਰਿਪੋਰਟ।
ਬਾਹਰ ਦੀ ਅਭੀ ਜਮਾਂ ਸਹੀ ਆ, ਬਾਹਰ ਠੀਕ ਹੈ, ਬਾਹਰ ਨਹੀਂ ਲੱਗੇ, ਕੋਈ ਚੱਕਰ ਨਹੀਂ। ਆ ਇੱਥੇ ਬੈਠਾ।
ਆ ਦੋਵੇਂ ਕਬੂਤਰ ਇੱਕੋ ਰੰਗ ਦੇ ਹੋ ਗਏ, ਨਿਗਾਹ ਮਾਰੀ ਕਰਿਆ। ਪਰ ਅੱਬੂ ਵਾਲਾ ਦਾ ਤਾਂ ਇੱਕੋ ਹੀ ਰੰਗ ਆ, ਬੜਾ
ਚਾਹ ਕਹਿਣਾ ਇੱਥੇ ਆ ਕੇ ਛੱਡ ਦਿਓ, ਕੋਈ ਚੱਕਰ ਨਹੀਂ, ਗਾਂਹ ਨਾ ਕਰਿਓ।
ਸੇਮ ਰੰਗ ਹੀ ਆ।
ਤੁਹਾਨੂੰ 5-10 ਮਿੰਟ।
ਲਾ ਲਿਓ ਜਿਹਦਾ ਡਿੱਗਿਆ। ਭੇਜ ਦੇ ਉਹਨੂੰ।
ਆ ਜਿਹਦਾ ਡਿੱਗਿਆ ਨਾ, ਕਾਹਲੀ ਨਾ ਕਰਿਓ, ਇੱਥੇ ਆ ਕੇ ਛੱਡ ਲਿਓ, ਤੁਹਾਨੂੰ 10 ਮਿੰਟ ਦੇ ਦਾਂਗੇ।
ਕੀ ਨਾਮ ਜੀ ਆਪਣਾ?
ਤੇਜਿੰਦਰ।
ਅੱਜ ਆਪਣੀ ਬਾਜੀ ਜਿਹੜੀ ਹੋ ਰਹੀ ਹੈ, ਇਹ 'ਚ ਦੱਸੋਗੇ ਮਾੜਾ ਜਿਹਾ ਕੀ ਕੀ ਜਾਣਕਾਰੀ ਹੈ?
ਹਾਂਜੀ ਜੀ, ਅੱਜ ਆਪਣੇ ਬਈ ਅਠਾੜ ਦੀ ਬਹੁਤ ਟੌਪ ਦੀ ਬਾਜੀ ਅੱਜ ਇੱਥੇ। ਆਪਾਂ ਤਿੰਨ ਮੋਟਰਸਾਈਕਲ ਦੇਣੇ ਆ, ਦੋ, ਇੱਕ ਵਾਧੇ ਦੇਣਾ, ਦੋ ਮਤਲਬ ਜਿੱਤ ਵਾਲੇ ਦੇਣੇ ਆ। 7200 ਐਂਟਰੀ ਫੀਸ ਆ, 5000 ਵਾਧਾ। ਤੇ ਕਹਿੰਦਾ ਵਾ ਵੀ ਸਾਰੇ ਬਈ ਸਟਾਰ ਹੀ ਆਏ ਆ, ਜਿੰਨੇ ਆਏ ਆ ਨਾ, ਵੀ ਕੁੱਲ ਪੰਜਾਬ ਦੇ ਜਿੰਨੇ ਆਪਣੇ ਤਗੜੇ ਤਗੜੇ ਸਾਰੇ ਇੱਥੇ ਆਏ ਆ।
ਇਹ ਕਿੰਨੀਆਂ ਟੀਮਾਂ ਟੋਟਲ ਦੱਸੀਆਂ?
61 ਕਬੂਤਰ ਆ ਬਈ।
61 ਕਬੂਤਰ।
ਹਾਂ ਬਈ, 61 ਕਬੂਤਰ ਆ, ਬਸ ਖਿਡਾਰੀ ਆ, ਪੂਰਾ ਨਿਚੋੜ ਆਇਆ ਵੀ ਜਿਹੜਾ ਕਹਿ ਦਈਏ ਆਪਾਂ ਕਰੀਮ ਹੀ।
ਇਹਨਾਂ 'ਚ ਆਪਣਾ ਇਨਾਮ ਰੱਖੇ ਹੋਏ ਆ, ਹੈ?
ਇਨਾਮ ਬਈ ਰੱਖਿਆ, ਪਹਿਲੇ ਨੂੰ ਮੋਟਰਸਾਈਕਲ, ਦੂਜੇ ਨੂੰ ਮੋਟਰਸਾਈਕਲ ਤੇ ਤੀਜੇ ਨੂੰ ਬਈ ਪੈਸੇ ਵੱਧ ਜਿਹੜੇ ਦੇਣੇ ਆ, ਤੇ ਇੱਕ ਮੋਟਰਸਾਈਕਲ ਆਪਾਂ ਵੱਧ ਚ ਅੱਡ ਦੇਣਾ ਬਈ।
ਉਹ 5000 ਵਾਧਾ, ਜਿਵੇਂ ਆਪਣਾ ਪਹਿਲਾਂ 5 ਸੀ, ਹੁਣ ਆਪਾਂ 3000 ਵਾਧਾ ਕਰਤਾ।
ਠੀਕ ਹੈ ਜੀ।
ਉਹ ਚ ਵੀ ਜਿਵੇਂ ਆਪਣੇ ਕੋਲ 30 ਕਬੂਤਰ ਹੁੰਦੇ ਆ, ਉਹ ਚ ਆਪਾਂ ਬਈ ਇਨਾਮ ਆਪਾਂ ਜੇ ਤਾਂ 30 ਕਬੂਤਰ ਤੋਂ ਵੱਧ ਹੁੰਦੇ ਸੀ ਆਪਾਂ ਮੋਟਰਸਾਈਕਲ ਦੇਣਾ, ਤੇ ਹੁਣ ਆਪਾਂ ਕੁਝ ਬਈ ਹੋਰ ਚੇਂਜ ਕਰਾਂਗੇ ਇਨਾਮ, ਕਬੂਤਰ ਵਾਧੇ ਚ ਮਤਲਬ ਘੱਟ ਹੋਏ ਆ।
ਹਾਂਜੀ। ਹਾਂਜੀ ਹਾਂਜੀ।
ਆਪਾਂ ਉਹਨਾਂ 'ਚ ਕਰਾਂਗੇ ਇਨਾਮ ਦਾ ਐਡਜਸਟ ਕਰਾਂਗੇ।
ਇਹ ਬਾਈ ਤੇਜਿੰਦਰ ਸਿੰਘ, ਪਿੰਡ ਦੀਪ ਸਿੰਘ ਵਾਲ ਤੋਂ, ਜ਼ਿਲ੍ਹਾ ਫਰੀਦਕੋਟ। ਅੱਜ ਕਬੂਤਰਾਂ ਦੀ ਆਪਣੇ ਇੱਥੇ ਜੋ ਬਾਜੀ ਹੋ ਰਹੀ ਆ, ਉਹਦੇ 'ਚ ਬਾਈ ਜੀ ਹਿੱਸਾ ਲੈ ਰਹੇ ਆ। ਪਿੰਡ ਵਾਸੀ ਹੋਰ ਵੀ ਬਾਈ ਦੂਰ ਦੂਰ ਤੋਂ ਪੰਜਾਬ ਤੋਂ ਸਾਰੇ ਆਏ ਆ ਜੀ। ਠੀਕ ਹੈ ਬਾਈ ਜੀ, ਬਹੁਤ ਧੰਨਵਾਦ।
ਠੀਕ ਆ ਬਾਈ, ਧੰਨਵਾਦ।